ਨਹੀਂ, ਡੇਰਾਵਾਦ ਨੂੰ ਤੁਸੀਂ ਗਲਤ ਮੰਨਦੇ ਹੋ, ਜਿਹੜਾ ਡੇਰਾਵਾਦ ਫੈਲਿਆ ਹੋਇਆ ਪੰਜਾਬ ਦੇ ਵਿੱਚ?
ਦੇਖੋ, ਡੇਰਾਵਾਦ ਆਫ ਕੋਰਸ ਡੇਰਾ, ਦੇਖੋ ਦੋ ਚੀਜ਼ਾਂ ਹੁੰਦੀਆਂ ਨੇ।
ਨਹੀਂ, ਜਿਹੜੇ ਰੱਬ ਨਾਲ ਜੋੜ ਰਹੇ ਨੇ।
ਨਹੀਂ, ਡੇਰਾ ਜਿਹੜਾ ਆਪਣੇ ਗੁਰੂ, ਜਿਹੜਾ ਰੱਬ ਨਾਲ ਜੋੜ ਰਿਹਾ ਹੈ, ਉਸ ਨੂੰ ਤੁਸੀਂ ਗਲਤ ਨਹੀਂ ਕਹਿ ਸਕਦੇ। ਡੇਰਾਵਾਦ ਦਾ ਪ੍ਰਭਾਵ ਹੀ ਹੈ ਵੀ ਪੰਜਾਬ 'ਚ ਕਿੰਨੇ ਲੱਖਾਂ ਡੇਰੇ ਖੁੱਲ ਚੁੱਕੇ ਨੇ। ਹੁਣ ਰੱਬ ਨਾਲ ਜੋੜਨਾ ਕਿ ਡੇਰਾ ਚਲਾ ਕੇ ਜੋੜਿਆ ਜਾ ਸਕਦਾ? ਸੰਤ ਮਸਕੀਨ ਜੀ ਨੇ ਕਿਹੜਾ ਡੇਰਾ ਖੋਲਿਆ ਸੀ ਦੱਸੋ? ਕੋਈ ਡੇਰਾ ਖੋਲਿਆ ਉਹਨਾਂ ਨੇ?
ਨਹੀਂ।
ਹੋਰ ਭਾਈ ਪਿੰਦਰਪਾਲ ਸਿੰਘ ਸਿੱਖੀ ਦਾ ਪ੍ਰਚਾਰ ਕਰ ਰਹੇ, ਉਹਨਾਂ ਨੇ ਕਿਹੜਾ ਡੇਰਾ ਖੋਲਿਆ?
ਨਹੀਂ, ਕਹਿੰਦੇ ਵੱਖੋ ਵੱਖ ਫੁਲਵਾੜੀਆਂ ਨੇ ਆਪਣੇ ਸੰਸਾਰ ਦੇ ਵਿੱਚ ਵੀ, ਕੋਈ ਕਿਸੇ ਢੰਗ ਨਾਲ ਚੱਲਦਾ, ਕੋਈ ਕਿਸੇ ਢੰਗ ਨਾਲ ਚੱਲਦਾ।
ਨਹੀਂ, ਦੇਖੋ, ਗੱਲ ਇੱਥੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਹੋ ਰਹੀ ਹੈ ਨਾ, ਤੁਸੀਂ ਕਿਹਾ ਰੱਬ ਨਾਲ ਜੋੜਦਾ ਸਿੱਖੀ ਦੇ ਸਿਧਾਂਤ ਨੂੰ ਲੈ ਕੇ।
ਨਹੀਂ, ਰੱਬ ਨਾਲ ਜੋੜਨਾ ਇੱਕ ਤਰ੍ਹਾਂ ਦਾ ਆਪਾਂ ਨੂੰ ਸਿਖਾਉਂਦਾ ਗੁਰੂ ਗ੍ਰੰਥ ਸਾਹਿਬ ਜੋ ਲਿਖਿਆ ਹੋਇਆ, ਉਹਨੂੰ ਆਪਾਂ ਅਮਲ ਨਹੀਂ ਕੀਤਾ, ਫਿਰ ਆਪਾਂ ਨੂੰ ਪੜ੍ਹਨ ਦਾ ਵੀ ਫਾਇਦਾ ਕੋਈ ਨਹੀਂ।
ਨਹੀਂ, ਦੇਖੋ, ਰੱਬ ਨਾਲ ਤੇ ਜੋੜਦਾ, ਪਰ ਡੇਰਾਵਾਦ ਜਿਹੜੇ ਆਪੂ ਬਣੇ ਗੁਰੂ ਨੇ ਉਹਨਾਂ ਨਾਲ ਜੋੜਦਾ ਕਿ ਗੁਰੂ ਗ੍ਰੰਥ ਸਾਹਿਬ?
ਨਹੀਂ ਮੰਨਦੇ ਹੋ ਜਿਹੜੇ ਦੇਹਧਾਰੀ ਗੁਰੂ ਹੋਣਾ ਜ਼ਰੂਰੀ ਹੈ ਸੰਸਾਰ ਦੇ ਵਿੱਚ?
ਦੇਹਧਾਰੀ ਗੁਰੂ ਨਾਲ ਜੋੜਦਾ। ਨਹੀਂ। ਦੇ ਅੰਦਰ ਵਸਦਾ ਆ।
ਰੂਹਾਨੀਅਤ ਕੀ ਹੈ ਫਿਰ? ਰੂਹਾਨੀਅਤ ਬਾਰੇ ਦੱਸ ਸਕਦੇ ਹੋ?
ਨਹੀਂ, ਰੂਹਾਨੀਅਤ ਤੇ ਮੈਨੂੰ ਲੱਗਦਾ ਵੀ
ਤੁਸੀਂ ਸੂਰਜ ਗ੍ਰਹਿ ਤੇ ਗਏ ਤੇ ਉੱਥੇ ਦੁਨੀਆ ਵਸਦੀ ਹੈ।
ਹਾਂਜੀ। ਉੱਥੇ ਦੁਨੀਆ ਵਸਦੀ ਹੈ।
ਸੂਰਜ ਤੇ ਪਹੁੰਚੀ ਹੋਈ ਹੈ ਵੀ ਆਪਣੇ 10ਵੇਂ ਦਵਾਰ। ਤੁਸੀਂ ਗੁਰਬਾਣੀ ਦਾ ਨਿਚੋੜ ਕੀ ਸਮਝਦੇ ਹੋ? ਨਿਚੋੜ ਕੀ ਹੈ ਗੁਰਬਾਣੀ ਦਾ?
ਨਹੀਂ, ਗੁਰਬਾਣੀ ਦਾ ਨਿਚੋੜ ਜਪਜੀ ਸਾਹਿਬ ਦੀ ਪੂਰੀ ਬਾਣੀ ਪੜ੍ਹੋ ਤੁਸੀਂ। ਗੁਰਬਾਣੀ ਦੇਖੋ, ਗੁਰਬਾਣੀ ਦਾ ਤੁਸੀਂ ਕੋਈ ਨਿਚੋੜ ਨਹੀਂ ਕੱਢ ਸਕਦੇ। ਹਰ ਇੱਕ ਪੰਕਤੀ ਗੁਰੂ ਸਾਹਿਬ ਦੀ ਜਿਹੜੀ ਹੈ ਉਹ ਸੰਸਾਰ ਦਾ ਨਿਚੋੜ ਹੋ ਸਕਦੀ ਹੈ, ਗੁਰਬਾਣੀ ਦਾ ਨਿਚੋੜ ਕਦੀ ਕੁਛ ਨਹੀਂ ਹੋ ਸਕਦਾ।
ਜਿਹੜੇ ਪਹੁੰਚੇ ਹੋਏ ਗੁਰੂ ਸਾਹਿਬਾਨ ਨੇ, ਦੇਹਧਾਰੀ ਗੁਰੂ ਆਪਾਂ ਕਹਿ ਦਿੰਦੇ ਹਾਂ, ਜਿਵੇਂ ਅੱਜ ਕੱਲ੍ਹ ਦੇ ਵਿੱਚ ਹਨਾ ਹੋਣਗੇ, ਪਹੁੰਚੇ ਵੀ ਹੋਣਗੇ, ਤੇ ਉਹ ਨਾਮ ਦਿੰਦੇ ਨੇ, ਪੰਜ ਸ਼ਬਦ ਦਿੰਦੇ ਨੇ, ਉਹ ਫਿਰ ਸਹੀ ਹੈ ਵੀ ਉਹਨਾਂ ਤੋਂ ਲੈਣੇ ਚਾਹੀਦੇ ਨੇ ਨਾਮ ਆਪਾਂ ਨੂੰ?
ਪਰਮਾਤਮਾ ਕੋਲ ਪਹੁੰਚਣਾ, ਤੁਸੀਂ ਕੀ ਮੰਨਦੇ ਹੋ ਪਰਮਾਤਮਾ ਕੋਲ ਕਿਵੇਂ ਪਹੁੰਚਿਆ ਜਾਵੇ? ਵੀ ਬੰਦਾ ਹਵਾ 'ਚ ਉੱਡਣ ਲੱਗ ਜਾਵੇ? ਹੋ ਸਕਦਾ ਹੈ ਵੀ ਬੰਦਾ ਜਿਹੜਾ ਸਾਡੇ ਨਾਲ ਬੈਠਾ ਆ ਉਹ ਕਈ ਗੁਣਾ ਰੱਬ ਦੇ ਨੇੜੇ ਹੋਵੇ ਸਾਡੇ ਨਾਲੋਂ। ਰੱਬ ਤੇ ਹਰ ਬੰਦੇ ਦੇ ਨੇੜੇ ਆ, ਉਸ ਨੂੰ ਪਹਿਚਾਣਨ ਦੀ ਗੱਲ ਆ। ਤੁਸੀਂ ਗੁਰੂਆਂ ਦੀ ਗੱਲ ਕਰ ਰਹੇ ਹੋ ਨਾ, ਮੈਂ ਕਹਿ ਰਿਹਾ ਜਿਹੜੇ ਗੁਰੂਆਂ ਦੀ ਤੁਸੀਂ ਗੱਲ ਕਰਦੇ ਆ ਉਸ ਨੂੰ ਰਾਤ ਨੂੰ ਫੋਨ ਕਰ ਲਓ, ਕਹੇਗਾ ਬਾਬਾ ਜੀ ਸੁੱਤੇ ਹੋਏ ਆ, ਸਵੇਰੇ ਆਣਾ, ਅੱਜ ਨਹੀਂ ਮਿਲेंगे ਬਾਬਾ ਜੀ, ਬਾਬਾ ਜੀ ਅਮਰੀਕਾ ਗਏ ਹੋਏ ਆ, ਬਾਬਾ ਜੀ ਕੈਨੇਡਾ ਗਏ ਹੋਏ ਆ, ਅਗਲੇ ਹਫਤੇ ਆਣਾ, ਮਤਲਬ ਅਗਲੇ ਮਹੀਨੇ ਆਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਗੁਰੂ ਨੇ, ਤੁਸੀਂ ਰਾਤ ਨੂੰ ਜਿੰਨੇ ਮਰਜ਼ੀ ਵਜੇ, ਸਵੇਰੇ ਜਿੰਨੇ ਮਰਜ਼ੀ ਵਜੇ, ਗੁਰੂ ਗ੍ਰੰਥ ਸਾਹਿਬ ਤੁਹਾਨੂੰ ਨਹੀਂ ਕਹਿੰਦੇ ਬੱਚੇ ਮੈਨੂੰ ਕਿਉਂ ਉਠਾਇਆ। ਗੁਰੂ ਗ੍ਰੰਥ ਸਾਹਿਬ ਹਰ ਵਕਤ ਤੁਹਾਡੇ ਲਈ ਅਵੇਲੇਬਲ ਨੇ। ਤੇ ਸੱਚਾ ਪਿਓ ਮੈਨੂੰ ਲੱਗਦਾ ਉਹੀ ਹੁੰਦਾ ਜਿਹੜਾ ਹਰ ਵਕਤ ਤੁਹਾਡੇ ਨਾਲ ਹੁੰਦਾ ਆ। ਜੇ ਕਿਸੇ ਤੇ ਕ੍ਰਿਮੀਨਲ ਕੇਸ ਹੋਵੇ ਨਾ, ਜਿਹੜੇ ਬਾਬਿਆਂ ਦੀ ਤੁਸੀਂ ਗੱਲ ਕਰਦੇ ਹੋ, ਨੇੜੇ ਨਹੀਂ ਲਾਉਂਦੇ ਆਪਣੇ ਡੇਰੇ 'ਚ। ਤੁਹਾਡੇ ਤੇ ਕੋਈ ਕ੍ਰਿਮੀਨਲ ਕੇਸ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾ ਕੇ ਅਰਦਾਸ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਨੂੰ ਸਿੱਧਾ ਰਾਹ ਦੱਸਣਗੇ।
ਅਸੀਂ ਇਤਿਹਾਸ ਤੋਂ ਬੇਮੁਖ ਆ ਨਾ। ਡੇਰਾਵਾਦ ਤੇ ਜਿਹੜਾ ਇਹ ਪਤਿਤਪੁਣਾ ਵਾਦੀ ਇਤਿਹਾਸ ਤੋਂ ਬੇਮੁਖਤਾਈ ਲਈ ਹੈ।
ਨਹੀਂ, ਡੇਰਾਵਾਦ ਨੂੰ ਤੁਸੀਂ ਗਲਤ ਮੰਨਦੇ ਹੋ ਜਿਹੜਾ ਡੇਰਾਵਾਦ ਫੈਲਿਆ ਹੋਇਆ ਪੰਜਾਬ ਦੇ ਵਿੱਚ?
ਦੇਖੋ ਡੇਰਾਵਾਦ ਆਫ ਕੋਰਸ ਡੇਰਾ, ਦੇਖੋ ਦੋ ਚੀਜ਼ਾਂ ਹੁੰਦੀਆਂ ਨੇ।
ਨਹੀਂ, ਜਿਹੜੇ ਰੱਬ ਨਾਲ ਜੋੜ ਰਹੇ ਨੇ।
ਨਹੀਂ, ਡੇਰਾ ਜਿਹੜਾ ਆਪਣੇ ਗੁਰੂ, ਜਿਹੜਾ ਰੱਬ ਨਾਲ ਜੋੜ ਰਿਹਾ ਹੈ ਉਸ ਨੂੰ ਤੁਸੀਂ ਗਲਤ ਨਹੀਂ ਕਹਿ ਸਕਦੇ। ਡੇਰਾਵਾਦ ਦਾ ਪ੍ਰਭਾਵ ਹੀ ਹੈ ਵੀ ਪੰਜਾਬ 'ਚ ਕਿੰਨੇ ਲੱਖਾਂ ਡੇਰੇ ਖੁੱਲ ਚੁੱਕੇ ਨੇ। ਹਰ ਬੰਦਾ ਖੜਾ ਹੁੰਦਾ ਆਪਣੇ ਗਲੀ 'ਚ ਨਵਾਂ ਡੇਰਾ ਖੋਲ ਕੇ ਬਹਿ ਜਾਂਦਾ। ਜਿਹੜੇ ਸਥਾਪਿਤ ਡੇਰੇ ਨੇ, ਹੁਣ ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿ ਆਪਣਾ ਹੁਣ ਰੱਬ ਨਾਲ ਜੋੜਨਾ ਕਿ ਡੇਰਾ ਚਲਾ ਕੇ ਜੋੜਿਆ ਜਾ ਸਕਦਾ ਹੈ। ਭਾਈ ਮਨੀ ਸਿੰਘ ਜੀ, ਤੁਸੀਂ ਵੇਖੋ ਵੀ ਗੁਰੂ ਸਾਹਿਬ ਨੇ ਕਿੰਨੀਆਂ ਮੰਜੀਆਂ ਬਖਸ਼ਿਸ਼ ਕੀਤੀਆਂ ਨੇ। ਉਸ ਤੋਂ ਬਾਅਦ ਸਾਡੇ ਕਿੰਨੇ ਸਿੱਖੀ ਦੇ ਪ੍ਰਚਾਰਕ ਹੋਏ। ਸੰਤ ਮਸਕੀਨ ਜੀ ਨੇ ਕਿਹੜਾ ਡੇਰਾ ਖੋਲਿਆ ਸੀ ਦੱਸੋ? ਕੋਈ ਡੇਰਾ ਖੋਲਿਆ ਉਹਨਾਂ ਨੇ? ਹੋਰ ਭਾਈ ਪਿੰਦਰਪਾਲ ਸਿੰਘ ਸਿੱਖੀ ਦਾ ਪ੍ਰਚਾਰ ਕਰ ਰਹੇ, ਉਹਨਾਂ ਨੇ ਕਿਹੜਾ ਡੇਰਾ ਖੋਲਿਆ?
ਨਹੀਂ, ਕਹਿੰਦੇ ਵੱਖੋ ਵੱਖ ਫੁਲਵਾੜੀਆਂ ਨੇ ਆਪਣੇ ਸੰਸਾਰ ਦੇ ਵਿੱਚ ਵੀ, ਕੋਈ ਕਿਸੇ ਢੰਗ ਨਾਲ ਚੱਲਦਾ, ਕੋਈ ਕਿਸੇ ਢੰਗ ਨਾਲ ਚੱਲਦਾ।
ਗੱਲ ਇੱਥੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਹੋ ਰਹੀ ਹੈ ਨਾ। ਤੁਸੀਂ ਕਿਹਾ ਰੱਬ ਨਾਲ ਜੋੜਦਾ ਸਿੱਖੀ ਦੇ ਸਿਧਾਂਤ ਨੂੰ ਲੈ ਕੇ।
ਨਹੀਂ, ਰੱਬ ਨਾਲ ਜੋੜਨਾ ਇੱਕ ਤਰ੍ਹਾਂ ਦਾ ਆਪਾਂ ਨੂੰ ਸਿਖਾਉਂਦਾ ਗੁਰੂ ਗ੍ਰੰਥ ਸਾਹਿਬ ਜੋ ਲਿਖਿਆ ਹੋਇਆ ਉਹਨੂੰ ਆਪਾਂ ਅਮਲ ਨਹੀਂ ਕੀਤਾ, ਫਿਰ ਆਪਾਂ ਨੂੰ ਪੜ੍ਹਨ ਦਾ ਵੀ ਫਾਇਦਾ ਕੋਈ ਹੈਗਾ
ਨਹੀਂ। ਦੇਖੋ ਰੱਬ ਨਾਲ ਤੇ ਜੋੜਦਾ, ਪਰ ਡੇਰਾਵਾਦ ਜਿਹੜੇ ਆਪੂ ਬਣੇ ਗੁਰੂ ਨੇ ਉਹਨਾਂ ਨਾਲ ਜੋੜਦਾ ਕੀ ਗੁਰੂ ਗ੍ਰੰਥ ਸਾਹਿਬ?
ਨਹੀਂ ਮੰਨਦੇ ਨੂੰ ਜਿਹੜੇ ਦੇਹਧਾਰੀ ਗੁਰੂ ਹੋਣਾ ਜ਼ਰੂਰੀ ਹੈ ਸੰਸਾਰ ਦੇ ਵਿੱਚ? ਨਹੀਂ ਜ਼ਰੂਰੀ,
ਨਹੀਂ ਜ਼ਰੂਰੀ। ਜੇ ਜ਼ਰੂਰੀ ਹੁੰਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਹਧਾਰੀ, ਤੁਸੀਂ ਵੇਖੋ ਦੇਹਧਾਰੀ, ਸਿੱਖੀ is about ਸੋਚ ਹੈ। ਸਿੱਖੀ ਨਾ ਇੱਕ ਸੋਚ ਤੇ ਆਧਾਰਿਤ ਹੈ। ਤੁਸੀਂ ਜਿੰਨੇ ਮਰਜ਼ੀ ਬੰਦਿਆਂ ਨੂੰ ਖਤਮ ਕਰ ਲਓ, ਲੇਕਿਨ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਤੇ ਸੋਚ ਹੈ, ਉਹਨੂੰ ਕੋਈ ਮਿਟਾ ਨਹੀਂ ਸਕਦਾ ਨਾ, ਸਿੱਖੀ ਦੀ ਅਡੋਲ ਸੋਚ ਨੂੰ। ਤੇ ਜੇ ਗੱਲ ਰਹੀ ਵੀ ਦੇਹਧਾਰੀ ਗੁਰੂ ਦੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਦਿੱਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਇੱਕ ਗੁਰੂ ਥਾਪ ਦਿੱਤਾ ਜੁਗਾ ਜੁਗ ਅਟਲ, ਤੇ ਕੋਈ ਸਤਿਕਾਰਯੋਗ ਹੋ ਸਕਦਾ ਸਾਡੇ ਲਈ, ਪਰ ਗੁਰੂ ਦੇ ਅਹੁਦੇ ਤੇ ਕੋਈ ਬਿਰਾਜਮਾਨ ਨਹੀਂ ਹੋ ਸਕਦਾ।
ਨਹੀਂ, ਉਸ ਗੁਰੂ ਗ੍ਰੰਥ ਸਾਹਿਬ ਨੂੰ ਦੱਸਣ ਵਾਲਾ ਤਾਂ ਕੋਈ ਹੋ ਸਕਦਾ, ਕੋਈ ਟੀਚਰ ਆਪਾਂ ਗੁਰੂ ਮੰਨ ਲੈਂਦੇ।
ਮੈਂ ਤੁਹਾਨੂੰ ਕਿਹਾ ਨਾ ਸਤਿਕਾਰਯੋਗ ਹੋ ਸਕਦਾ ਹੈ, ਪਰ ਗੁਰੂ ਦੇ ਬਰਾਬਰ ਨਹੀਂ ਹੋ ਸਕਦਾ।
ਬਰਾਬਰ ਨਹੀਂ, ਹਾਂ ਬਰਾਬਰ ਨਹੀਂ ਹੋ ਸਕਦਾ।
ਆਪਣੇ ਆਪ ਨੂੰ ਗੁਰੂ ਬਣ ਕੇ ਮੱਥਾ ਟਿਕਵਾਉਣਾ ਕਿੱਥੇ ਕੋਈ ਸੋਭਾ ਦੀ ਗੱਲ ਨਹੀਂ ਹੈ। ਬਹੁਤ ਸਾਰੇ ਐਸੇ ਮੈਨੂੰ ਲੱਗਦਾ ਵੀ ਗੁਰਮੁਖ ਸ਼ਖਸੀਅਤਾਂ ਨੇ ਜਿਹੜੀਆਂ ਬਹੁਤ ਸਾਰੀਆਂ ਸੰਪਰਦਾਵਾਂ ਚਲਾ ਰਹੀਆਂ ਨੇ, ਬਹੁਤ ਹੋ ਰਿਹਾ, ਉਹ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕਰ ਰਹੇ ਨੇ, ਲੇਕਿਨ ਬਹੁਤਾਂਤ ਗਿਣਤੀ ਦੇ ਵਿੱਚ ਜਿਹੜਾ ਡੇਰਾਵਾਦ ਪੰਜਾਬ 'ਚ ਖੁੱਲਿਆ ਸਪੈਸ਼ਲੀ, ਹਰ ਮੋੜ ਤੇ ਡੇਰਾ ਖੁੱਲ ਚੁੱਕਿਆ ਜੀ। ਸੁੱਖਾਂ ਤਾਰਨੀਆਂ ਪੁੱਤਰਾਂ ਦੀ, ਗੁਰੂ ਨਾਨਕ ਸਾਹਿਬ ਕੋਲ ਲੋਕ ਜਾਂਦੇ ਸੀ, ਗੁਰੂ ਨਾਨਕ ਸਾਹਿਬ ਇੱਕੋ ਦਾਤ ਦਿੰਦੇ ਸੀ, ਸਤ ਕਰਤਾਰ ਚਿੱਤ ਆਵੇ, ਉਹ ਸੱਚਾ ਕਰਤਾਰ ਹੀ ਚਿੱਤ ਆਵੇ। ਅੱਜ ਕੱਲ੍ਹ ਬਾਬਿਆਂ ਕੋਲ ਜਾਓ, ਤੈਨੂੰ ਰੱਬ ਪੁੱਤਰਾਂ ਦੀ ਦਾਤ ਦੇਵੇ, ਰੱਬ ਤੈਨੂੰ ਇਹ ਦੇਵੇ ਉਹ ਦੇਵੇ। ਵੀ ਜਿਹੜਾ ਬੰਦਾ ਤੁਹਾਨੂੰ ਤੁਹਾਡੇ ਆਪਣੇ ਨਾਲ ਜੋੜ ਰਿਹਾ ਆ। ਹੁਣ ਕੀ ਹੈ, ਜਦੋਂ ਭਾਈ ਮਰਦਾਨਾ ਜੀ ਤੋਂ ਪੁੱਛਿਆ ਗੁਰੂ ਨਾਨਕ ਦੇਵ ਜੀ ਨੇ ਅਖੀਰ ਵੇਲੇ ਵੀ ਮਰਦਾਨਿਆ ਦੱਸ ਤੇਰੀ ਯਾਦ ਵਿੱਚ ਕੀ ਬਣਾਈਏ, ਇੱਕ ਸੋਹਣੀ ਮਜ਼ਾਰ ਬਣਾ ਦਈਏ।
ਕਿਹਾ ਵੀ ਗੁਰੂ ਸਾਹਿਬ, ਤੁਸੀਂ ਤੇ ਮੈਨੂੰ ਇੱਕ ਪੰਜ ਭੌਤਿਕ ਸਰੀਰ ਦੀ ਇਸ ਸਰੀਰ ਵਿੱਚੋਂ ਕੱਢ ਕੇ ਮੈਨੂੰ ਉਸ ਅਕਾਲ ਪੁਰਖ ਨਾਲ ਜੋੜਿਆ ਹੈ, ਤੇ ਤੁਸੀਂ ਹੁਣ ਮੈਨੂੰ ਕਬਰਾਂ 'ਚ ਬੰਦ ਕਰਨਾ ਚਾਹੁੰਦੇ ਹੋ। ਉਹੀ ਸਿਧਾਂਤ ਅੱਜ ਹੈ ਵੀ ਅਸੀਂ ਜਿਸ ਵਕਤ ਆਤਮ ਦੀ ਗੱਲ ਕਰ ਲਈ, ਪਰਮਾਤਮਾ ਦੀ ਗੱਲ ਕਰ ਲਈ, ਉਸ ਵਕਤ ਕੋਈ ਦੇਹ ਰੂਪ 'ਚ ਸਾਨੂੰ ਰੱਬ ਲੱਭਣ ਦੀ ਜ਼ਰੂਰਤ ਨਹੀਂ ਹੈ। ਰੱਬ ਸਾਰਿਆਂ ਦੇ ਅੰਦਰ ਵਸਦਾ ਹੈ।
ਰੂਹਾਨੀਅਤ ਕੀ ਹੈ ਫਿਰ? ਰੂਹਾਨੀਅਤ ਬਾਰੇ ਦੱਸ ਸਕਦੇ ਹੋ?
ਨਹੀਂ, ਰੂਹਾਨੀਅਤ ਤੇ ਮੈਨੂੰ ਲੱਗਦਾ ਵੀ ਰੂਹਾਨੀਅਤ ਨਾ ਕਿਸੇ ਵੀ ਚੀਜ਼ ਨੂੰ ਕੱਟ ਆਫ ਨਹੀਂ ਕਰਦੀ। ਹੁਣ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁੱਧ ਦੇ ਵਿੱਚ ਜਿਹੜਾ ਫੁੱਲ ਦਿੱਤਾ, ਉਹਨਾਂ ਨੇ ਕਿਹਾ ਖੁਸ਼ਬੂ। ਰੂਹਾਨੀਅਤ ਉਹ ਇੱਕ ਖੁਸ਼ਬੂ ਹੈ, ਮੈਨੂੰ ਲੱਗਦਾ ਹੈ ਵੀ ਜਿਹੜੀ ਸਾਡੇ ਹਰ ਇੱਕ ਦੇ ਅੰਦਰ ਵਸਾਈ ਜਾ ਸਕਦੀ ਹੈ ਜੇ ਅਸੀਂ ਅੰਦਰੂਨ ਤੌਰ ਦੇ ਉੱਪਰ ਗੁਰੂ ਨੂੰ ਸਮਰਪਿਤ ਹੋ ਜਾਈਏ।
ਜਿਵੇਂ ਇੱਕ ਬੀਬੀ ਦੀ ਇੰਟਰਵਿਊ ਆਉਂਦੀ ਹੈ, ਕਹਿੰਦੀ ਮੈਂ ਟਾਈਮ ਟਰੈਵਲਰ ਕਰਕੇ ਮੈਂ ਸੂਰਜ ਤੇ ਪਹੁੰਚੀ ਹੋਈ ਹਾਂ ਵੀ ਆਪਣੇ 10ਵੇਂ ਦਵਾਰ ਖੋਲ੍ਹ ਕੇ, ਇਹ ਗੱਲਾਂ ਸਹੀ ਨੇ?
ਦੇਖੋ, ਹਰ ਕਿਸੇ ਦੀ ਆਪ ਦੀ ਮਾਨਤਾ ਆ। ਹੁਣ ਹੋ ਸਕਦਾ ਉਹ ਪਹੁੰਚੇ ਹੋਣ, ਮੈਂ ਤੇ ਉਹਨਾਂ ਦੇ ਨਾਲ ਨਹੀਂ ਸੀ ਜਦੋਂ ਗਏ, ਹਨਾ, ਜਾਂ ਮੈਂ ਉਹਨਾਂ ਦੇ ਕੋਲ ਨਹੀਂ ਬੈਠਾ ਸੀ, ਜਾਂ ਫਿਰ ਮੈਂ ਉਹਨਾਂ ਦੇ ਜਿਹੜੀ ਉਹ ਬੱਸ 'ਚ ਗਏ ਨੇ ਉਹਦੇ ਨਾਲ ਨਹੀਂ ਬੈਠਾ ਸੀ। ਹੁਣ ਉਹ ਜਿਹੜੇ ਜਿਵੇਂ ਗਏ ਨੇ ਮੈਨੂੰ ਨਹੀਂ ਪਤਾ।
ਨਹੀਂ, ਕਹਿੰਦੇ ਜਿਹੜੇ ਮਜ਼ਾਕ ਉਹੀ ਬਣਾਉਂਦੇ ਨੇ, ਜਿਹੜਾ ਉਹ ਕਰਨੀ ਕਰਕੇ ਨਹੀਂ, ਅਭਿਆਸ ਨਹੀਂ ਕੀਤਾ, ਜਿਹਨੇ ਪ੍ਰੈਕਟੀਕਲ ਨਹੀਂ ਕੀਤਾ, ਵੀ ਉਹ ਤਾਂ ਮਜ਼ਾਕ ਹੀ ਬਣਾ ਸਕਦਾ ਇਹ ਚੀਜ਼ ਦਾ।
ਨਹੀਂ, ਮੈਂ ਉਹੀ ਤਾਂ ਮੈਂ ਫਿਰ ਤੁਹਾਨੂੰ ਤੁਸੀਂ ਮੈਨੂੰ ਸਵਾਲ ਪੁੱਛਿਆ ਕਿ ਵੀ ਉਹ ਗਏ ਤੇ ਕੀ ਮੰਨਦੇ ਹੋ? ਮੈਂ ਤੇ ਦੇਖੋ ਨਹੀਂ ਗਿਆ ਹਜੇ ਤੱਕ, ਤੇ ਗੁਰਬਾਣੀ ਦਾ ਸਿਧਾਂਤ ਜਿਹੜਾ ਦਸਮ ਦਵਾਰ ਦੀ ਗੱਲ ਕਰਦਾ ਆ, ਪਰ ਉਹ ਦਸਮ ਦਵਾਰ ਬਹੁਤ, ਉਹ ਮੈਂ ਅਸਲ ਕਿਹਾ ਗੁਰਬਾਣੀ ਨੂੰ ਪੜ੍ਹੋ, ਹਰ ਇੱਕ ਗੱਲ ਦਾ ਤੁਹਾਨੂੰ ਜਵਾਬ ਮਿਲ ਜਾਏਗਾ। ਪਰ ਜਿੱਥੇ ਤੱਕ ਰਹੀ ਮੇਰੇ ਵਿਚਾਰ ਬਾਰੇ ਵੀ ਉਹ ਜਿਹੜੇ ਬੀਬੀ ਜੀ ਸੂਰਜ ਤੇ ਗਏ ਨੇ, ਮੈਂ ਨਾਲ ਨਹੀਂ ਗਿਆ ਸੀ ਤੇ ਮੈਂ ਤੇ ਦੱਸ ਨਹੀਂ ਸਕਦਾ ਉਸ ਬਾਰੇ।
ਤੁਸੀਂ ਗੁਰਬਾਣੀ ਦਾ ਨਿਚੋੜ ਕੀ ਸਮਝਦੇ ਹੋ? ਨਿਚੋੜ ਕੀ ਆ ਗੁਰਬਾਣੀ ਦਾ?
ਨਹੀਂ, ਗੁਰਬਾਣੀ ਦਾ ਨਿਚੋੜ ਜਪਜੀ ਸਾਹਿਬ ਦੀ ਪੂਰੀ ਬਾਣੀ ਪੜ੍ਹੋ ਤੁਸੀਂ। ਗੁਰਬਾਣੀ ਦੇਖੋ, ਗੁਰਬਾਣੀ ਦਾ ਤੁਸੀਂ ਕੋਈ ਨਿਚੋੜ ਨਹੀਂ ਕੱਢ ਸਕਦੇ। ਹਰ ਇੱਕ ਪੰਕਤੀ ਗੁਰੂ ਸਾਹਿਬ ਦੀ ਜਿਹੜੀ ਆ ਉਹ ਸੰਸਾਰ ਦਾ ਨਿਚੋੜ ਹੋ ਸਕਦੀ ਹੈ, ਗੁਰਬਾਣੀ ਦਾ ਨਿਚੋੜ ਕਦੀ ਕੁਝ ਨਹੀਂ ਹੋ ਸਕਦਾ।
ਨਹੀਂ, ਮਤਲਬ ਇੱਕ ਮੈਸੇਜ ਜਿਹੜੇ ਆਪਾਂ ਦੱਸਦੀ
ਗੁਰਬਾਣੀ ਦਾ ਨਿਚੋੜ ਪਰਮਾਤਮਾ ਆ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਮੱਕੇ ਦੀ ਧਰਤੀ ਤੇ ਗਏ, ਉੱਥੇ ਜਿਹੜਾ ਵਚਨ ਨਿਕਲਿਆ, ਨਾਨਕ ਖੁਦਾਇਆ ਨਾਨਕ ਖੁਦਾਇਆ, ਵੀ ਨਾਨਕ ਹੀ ਉਹ ਸੱਚਾ ਖੁਦਾ ਆ ਤੇ ਨਾਨਕ ਹੀ ਉਸ ਸਵਰਗ ਦਾ ਸਿੱਧਾ ਰਾਹ ਆ, ਉਸ ਵੈਕੁੰਠ ਦੀ ਪੌੜੀ ਆ। ਤੇ ਗੁਰਬਾਣੀ ਵੀ ਮੈਨੂੰ ਲੱਗਦਾ ਵੈਕੁੰਠ ਦੀ ਪੌੜੀ ਆ, ਉਸ ਸੱਚ ਦੀ ਪਰਮਾਤਮਾ ਦੀ ਖੋਜ ਦੇ ਲਈ ਉਹ ਇੱਕ ਰਾਹ ਆ। ਠੀਕ ਆ।
ਜਿਹੜੇ ਪਹੁੰਚੇ ਹੋਏ ਗੁਰੂ ਸਾਹਿਬਾਨ ਨੇ, ਦੇਹਧਾਰੀ ਗੁਰੂ ਆਪਾਂ ਕਹਿ ਦਿੰਦੇ ਹਾਂ, ਜਿਵੇਂ ਅੱਜ ਕੱਲ੍ਹ ਦੇ ਵਿੱਚ ਹਨਾ ਹੋਣਗੇ, ਪਹੁੰਚੇ ਵੀ ਹੋਣਗੇ, ਤੇ ਉਹ ਨਾਮ ਦਿੰਦੇ ਨੇ, ਪੰਜ ਸ਼ਬਦ ਦਿੰਦੇ ਨੇ, ਉਹ ਫਿਰ ਸਹੀ ਹੈ ਵੀ ਉਹਨਾਂ ਤੋਂ ਲੈਣੇ ਚਾਹੀਦੇ ਨੇ ਨਾਮ ਆਪਾਂ ਨੂੰ? ਵੀ ਦੱਸ ਸਕਦੇ ਨੇ ਆਪਾਂ ਨੂੰ ਯੁਕਤੀ ਉਹ ਰੱਬ ਨੂੰ ਪਾਉਣ ਦੀ?
ਦੇਖੋ, ਹਰ ਕਿਸੇ ਦੀ ਡਿਫਰੈਂਟ ਆ, ਕਿਸੇ ਨੂੰ ਕਿਸੇ ਚੀਜ਼ 'ਚ ਰੱਬ ਮਿਲਦਾ, ਕਿਸੇ ਨੂੰ ਕਿਸੇ ਚੀਜ਼ 'ਚ ਰੱਬ ਮਿਲਦਾ। ਮੈਨੂੰ ਇਹ ਵੀ ਜਦੋਂ ਤੁਸੀਂ ਇਤਿਹਾਸ ਪੜ੍ਹਦੇ ਆ ਨਾ, ਉਹ ਕਹਿੰਦੇ ਵੀ ਜਦੋਂ ਬਾਬਾ ਦੀਪ ਸਿੰਘ ਜੀ ਬਾਟਾ ਮਾਂਜ ਰਹੇ ਸੀ ਤੇ ਪਿੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਛਿਆ, ਦੀਪ ਸਿੰਘ ਬਾਟਾ ਮਾਂਜਿਆ ਗਿਆ, ਕੀ ਹੋਇਆ? ਕਹਿੰਦੇ ਕੀ ਮਾਂਜ ਰਿਹਾ? ਕਹਿੰਦਾ ਮਹਾਰਾਜ ਜੀ ਬਾਟਾ ਤਾਂ ਪਹਿਲੀ ਵਾਰ ਮਾਂਜਿਆ ਗਿਆ ਸੀ ਤੇ ਮੈਂ ਆਪਣਾ ਮਨ ਮਾਂਜ ਰਿਹਾ, ਮੈਨੂੰ ਇਸ ਵਿੱਚੋਂ ਆਪਣੀ ਛਵੀ ਨਜ਼ਰ ਆਉਂਦੀ, ਜਿਸ ਵਕਤ ਮੈਨੂੰ ਤੁਹਾਡੀ ਛਵੀ ਨਜ਼ਰ ਆਊਗੀ ਮੈਂ ਸੋਚਾਂਗਾ ਮਾਂਜਿਆ ਗਿਆ। ਸੋ ਉਹੀ ਮੈਨੂੰ ਲੱਗਦਾ ਅੱਜ ਦਾ ਸਿਧਾਂਤ ਹੈ ਵੀ ਅਸੀਂ ਤੋ ਹੁਣ ਕਈ ਲੋਕ ਕਹਿੰਦੇ ਨੇ ਵੀ ਗੁਰਬਾਣੀ ਦਾ ਇਹ ਸ਼ਬਦ ਪੜ੍ਹੋ ਤੇ ਤੁਹਾਨੂੰ ਆਹ ਪੂਰਾ ਹੋ ਜਾਏਗਾ, ਆਹ ਪੂਰਾ ਹੋ ਜਾਏਗਾ। ਗੁਰਬਾਣੀ ਦੀ ਹਰ ਪੰਕਤੀ ਜਿਹੜੀ ਹੈ ਤੁਹਾਡੇ ਅੱਜ ਦੇ ਸੰਸਾਰ ਦੇ ਲਈ ਢੁਕਵੀਂ ਹੈ, ਇਤਿਹਾਸ ਲਈ ਢੁਕਵੀਂ ਹੈ ਤੇ ਭਵਿੱਖ ਲਈ ਢੁਕਵੀਂ ਹੈ। ਮੈਂ ਕਹਿੰਦਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਤੇ ਮੰਨ ਰਹੇ, ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨ ਰਹੇ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਦੇ ਮੰਨਦੇ ਹੁੰਦੇ ਨਾ, ਤੇ ਮੈਨੂੰ ਨਹੀਂ ਲੱਗਦਾ ਜੇ ਅੱਜ ਅਸੀਂ ਕੰਟਰੋਵਰਸੀਆਂ 'ਚ ਪਏ ਹੁੰਦੇ। ਹਰ ਇੱਕ ਸਿੱਖ ਨੂੰ ਤੁਸੀਂ ਇੱਕ ਪੰਕਤੀ ਲੈ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਉਹ ਹਰ ਇੱਕ ਬੰਦੇ ਲਈ ਡਿਫਰੈਂਟ ਮੀਨਿੰਗ ਲੈ ਕੇ ਆਊਗੀ। ਉਹਨੂੰ ਜਿੰਨੀ ਵਾਰ ਪੜ੍ਹ ਲਓ ਤੁਸੀਂ, ਉਹ ਹਰ ਇੱਕ ਉਹਦਾ ਜਿਹੜੇ ਸੰਦਰਭ ਨੇ ਨਾ, ਹਰ ਇੱਕ ਸਿਚੁਏਸ਼ਨ 'ਚ ਡਿਫਰੈਂਟ ਨਿਕਲਦਾ। ਸੋ ਮੈਨੂੰ ਲੱਗਦਾ ਵੀ ਗੁਰਬਾਣੀ ਤੇ ਉਹ ਪਰਮਾਤਮਾ ਦੀ ਇੱਕ ਮੌਜ ਜਿਹੜੀ ਕਹਿ ਲਓ ਨਾ ਵੀ ਉਸ ਅਕਾਲ ਪੁਰਖ ਦੀ, ਇਹ ਗੁਰੂਆਂ ਦੀ ਬਾਣੀ ਨਹੀਂ, ਉਹ ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਉਹ ਧੁਰ ਦੀ ਬਾਣੀ ਹੈ, ਧੁਰ ਦਰਗਾਹ ਤੋਂ ਆਈ ਬਾਣੀ ਹੈ। ਸੋ ਮੈਨੂੰ ਲੱਗਦਾ ਇਹ ਜਿਹੜਾ ਇਤਿਹਾਸ ਹੈ ਨਾ ਸਾਡਾ, ਉਹ ਇਤਿਹਾਸ ਸਾਨੂੰ ਬਹੁਤ ਕੁਝ ਸਿਖਾਉਂਦਾ ਹੈ।
ਮਤਲਬ ਪਾਠੀ ਸਿੰਘ ਨੇ ਗੁਰਦੁਆਰਿਆਂ ਵਿੱਚ ਸੰਥਿਆ ਕਰਦੇ ਨੇ ਨਾ, ਰੋਜ਼ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਨੇ, ਸਵੇਰੇ ਵੀ ਸ਼ਾਮ ਵੀ ਨਾ ਪਾਠ ਕਰਦੇ ਨੇ, ਤੇ ਫਿਰ ਉਹ ਵੀ ਰੱਬ ਤੱਕ ਨਹੀਂ ਪਹੁੰਚ ਸਕੇ, ਡੇਲੀ ਪੜ੍ਹਦੇ ਨੇ ਤਾਂ ਫਿਰ।
ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਇੱਕ ਚੀਜ਼ ਨੂੰ ਬਾਰ-ਬਾਰ ਪੜ੍ਹ ਲੈਣਾ ਤੇ ਇੱਕ ਚੀਜ਼ ਨੂੰ ਆਪਣੇ ਜੀਵਨ ਤੇ ਤੁਸੀਂ ਵੇਖੋ ਵੀ ਲਾਗੂ ਕਰ ਲੈਣ ਦੇ ਵਿੱਚ ਬੜਾ ਵੱਡਾ ਅੰਤਰ ਹੁੰਦਾ। ਪਰਮਾਤਮਾ ਕੋਲ ਪਹੁੰਚਣਾ, ਤੁਸੀਂ ਕੀ ਮੰਨਦੇ ਹੋ ਪਰਮਾਤਮਾ ਕੋਲ ਕਿਵੇਂ ਪਹੁੰਚਿਆ ਜਾਵੇ? ਵੀ ਬੰਦਾ ਹਵਾ 'ਚ ਉੱਡਣ ਲੱਗ ਜਾਵੇ?
ਨਹੀਂ, ਵੀ ਅੰਦਰ ਭਗਤੀ ਕਰਕੇ ਬੈਠ ਕੇ ਅੰਤਰ ਧਿਆਨ ਹੋ ਕੇ।
ਤੁਹਾਨੂੰ ਕੀ ਪਤਾ ਨਹੀਂ, ਕੀ ਪਤਾ ਕਿਹੜਾ ਬੰਦਾ ਪਰਮਾਤਮਾ ਨਾਲ ਜੁੜਿਆ ਨਹੀਂ ਜੁੜਿਆ।
ਨਹੀਂ, ਉਹ ਤਾਂ ਆਪਾਂ ਅੰਦਰੋਂ ਪ੍ਰਗਟ ਕਰਨਾ ਨਾ, ਆਪਾਂ ਨੂੰ ਟਾਈਮ ਵੀ ਲੱਗ ਸਕਦਾ ਉਹਦੇ ਲਈ।
ਨਹੀਂ, ਫਿਰ ਤੁਹਾਡੇ ਵਿੱਚ ਪਰਮਾਤਮਾ ਪ੍ਰਗਟ ਹੋਇਆ ਹੋਇਆ, ਮੈਨੂੰ ਕਿਵੇਂ ਪਤਾ ਲੱਗੇਗਾ ਦੱਸ ਦਿਓ?
ਉਹ ਫਿਰ ਆਪਣੇ ਦਾ ਹਰੇਕ ਦਾ ਅਲੱਗ-ਅਲੱਗ ਹੈ ਨਾ, ਕੋਈ ਲੇਟ ਪਹੁੰਚ।
ਸੋ ਮੈਂ ਉਹੀ ਕਿਹਾ ਵੀ ਤੁਸੀਂ ਕਿਵੇਂ ਸਰਟੀਫਿਕੇਟ ਕਿਵੇਂ ਦੇ ਸਕਦੇ ਹੋ ਵੀ ਫਲਾਣੇ ਗੁਰਦੁਆਰੇ 'ਚ ਕਿਸੇ ਗੁਰਦੁਆਰੇ ਸਾਹਿਬਾਨ ਦੇ ਵਿੱਚ ਪਾਠੀ ਬੈਠਾ ਉਹ ਰੱਬ ਤੱਕ ਪਹੁੰਚਿਆ ਨਹੀਂ ਪਹੁੰਚਿਆ।
ਉਹ ਨਹੀਂ ਪਤਾ ਕਰ ਸਕਦੇ।
ਸਾਡੇ ਕੋਲ ਤੇ ਕੋਈ ਸਰਟੀਫਿਕੇਟ ਦੇਣ ਦੀ ਪਾਵਰ ਨਹੀਂ ਹੈ ਨਾ।
ਨਹੀਂ ਹੈਗੀ।
ਹੋ ਸਕਦਾ ਵੀ ਬੰਦਾ ਜਿਹੜਾ ਸਾਡੇ ਨਾਲ ਬੈਠਾ ਆ ਉਹ ਕਈ ਗੁਣਾ ਰੱਬ ਦੇ ਨੇੜੇ ਹੋਵੇ ਸਾਡੇ ਨਾਲੋਂ। ਰੱਬ ਤੇ ਹਰ ਬੰਦੇ ਦੇ ਨੇੜੇ ਆ, ਉਸਨੂੰ ਪਹਿਚਾਣਨ ਦੀ ਗੱਲ ਆ। ਕੁਰਾਨ ਮਜੀਦ 'ਚ ਤੇ ਇਹ ਵੀ ਲਿਖਿਆ ਵੀ ਰੱਬ ਬੰਦੇ ਦੇ ਇੰਨਾ ਨੇੜੇ ਜਿੰਨੇ ਉਹਦੇ ਬੰਦੇ ਦੀ ਜੁਗਲਰ ਨਸ ਆ। ਠੀਕ ਹੈ। ਜੋ
ਹੁਣ ਇੱਕ ਪਾਸੇ ਰਾਵਣ ਦੀ ਵੀ ਗੱਲ ਕਰਦੇ ਆ, ਉਹਨੇ ਵੀ ਕਈ ਪੋਥੀਆਂ ਪੜ੍ਹੀਆਂ ਸੀ, ਕਾਫੀ ਗ੍ਰੰਥ ਪੜ੍ਹੇ ਹੋਏ ਸੀਗੇ, 10 ਸਿਰ ਸੀ ਉਹਨੇ, 10 ਗ੍ਰੰਥ ਪੜ੍ਹੇ ਹੋਏ ਸੀ, ਪਰ ਹੰਕਾਰ ਕਰਕੇ ਮਾਰਿਆ ਗਿਆ।
ਨਹੀਂ, ਗੁਰਬਾਣੀ ਤੇ ਕਾਮ, ਕ੍ਰੋਧ ਅਰ ਲੋਭ, ਮੋਹ, ਹੰਕਾਰ ਨੂੰ ਨਕਾਰਦੀ ਆ, ਕੰਟਰੋਲ 'ਚ ਰੱਖਣ ਦੀ ਗੱਲ ਕਰਦੀ ਹੈ। ਸੋ ਗੱਲ ਇਹ ਹੈ ਵੀ ਤੁਸੀਂ ਗੁਰਬਾਣੀ ਪੜ੍ਹੋ, ਹਰ ਇੱਕ ਚੀਜ਼ ਦਾ ਜਵਾਬ ਹੈ ਮੈਨੂੰ ਲੱਗਦਾ। ਕਿਉਂਕਿ ਦੁਨੀਆ ਦਾ ਤੁਸੀਂ ਗੁਰੂਆਂ ਦੀ ਗੱਲ ਕਰ ਰਹੇ ਹੋ ਨਾ, ਮੈਂ ਕਹਿ ਰਿਹਾ ਜਿਹੜੀ ਗੁਰੂਆਂ ਦੀ ਤੁਸੀਂ ਗੱਲ ਕਰਦੇ ਆ ਉਸ ਨੂੰ ਰਾਤ ਨੂੰ ਫੋਨ ਕਰ ਲਓ, ਕਹੇਗਾ ਬਾਬਾ ਜੀ ਸੁੱਤੇ ਹੋਏ ਆ, ਸਵੇਰੇ ਆਣਾ, ਅੱਜ ਨਹੀਂ ਮਿਲेंगे ਬਾਬਾ ਜੀ, ਬਾਬਾ ਜੀ ਅਮਰੀਕਾ ਗਏ ਹੋਏ ਆ, ਬਾਬਾ ਜੀ ਕੈਨੇਡਾ ਗਏ ਹੋਏ ਆ, ਅਗਲੇ ਹਫਤੇ ਆਣਾ, ਅਗਲੇ ਮਤਲਬ ਅਗਲੇ ਮਹੀਨੇ ਆਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਗੁਰੂ ਨੇ, ਤੁਸੀਂ ਰਾਤ ਨੂੰ ਜਿੰਨੇ ਮਰਜ਼ੀ ਵਜੇ, ਸਵੇਰੇ ਜਿੰਨੇ ਮਰਜ਼ੀ ਵਜੇ, ਗੁਰੂ ਗ੍ਰੰਥ ਸਾਹਿਬ ਤੁਹਾਨੂੰ ਨਹੀਂ ਕਹਿੰਦੇ ਬੱਚੇ ਮੈਨੂੰ ਕਿਉਂ ਉਠਾਇਆ। ਗੁਰੂ ਗ੍ਰੰਥ ਸਾਹਿਬ ਹਰ ਵਕਤ ਤੁਹਾਡੇ ਲਈ ਅਵੇਲੇਬਲ ਨੇ। ਤੇ ਸੱਚਾ ਪਿਓ ਮੈਨੂੰ ਲੱਗਦਾ ਉਹੀ ਹੁੰਦਾ ਜਿਹੜਾ ਹਰ ਵਕਤ ਤੁਹਾਡੇ ਨਾਲ ਹੁੰਦਾ ਆ। ਕੁਝ ਸਮੇਂ ਲਈ ਤੇ ਲੋਕ ਤੁਹਾਡੇ ਜਦੋਂ ਤੁਹਾਡਾ ਸੰਸਕਾਰ ਹੋਣਾ ਹੁੰਦਾ ਨਾ, ਉਦੋਂ ਵੀ ਇਕੱਠੇ ਹੋ ਜਾਂਦੇ ਆ ਲੋਕ ਅਰਥੀ ਤੇ। ਸੱਚਾ ਬੰਦਾ ਉਹ ਹੈ ਜਿਹੜਾ ਹਰ ਵਕਤ ਤੁਹਾਡੇ ਨਾਲ ਹੈ।
ਜਿਵੇਂ ਅਸੀਂ ਕਹਿੰਦੇ ਨਾ ਸੱਚਾ ਮਿੱਤਰ, ਅੱਜ ਰਿਲੇਸ਼ਨਸ਼ਿਪ ਦੀ ਗੱਲ ਕਰਦੇ ਹਾਂ ਵੀ ਲੋਕਾਂ ਦੇ ਵਿੱਚ ਅੱਜ ਜਿਹੜਾ ਰਿਲੇਸ਼ਨਸ਼ਿਪ ਹੈ ਗਰੀਡ ਨੂੰ ਲੈ ਕੇ ਆ ਨਾ, ਵੀ 2 ਦਿਨ ਦੀ ਯਾਰੀ ਪਈ ਤੇ ਟੁੱਟ ਗਈ ਤੀਜੇ ਦਿਨ। ਯਾਰੀ ਪਾਉਣੀ ਹੈ ਤੇ ਗੁਰੂ ਨਾਨਕ ਤੇ ਭਾਈ ਮਰਦਾਨੇ ਵਾਲੀ ਪਾਓ ਵੀ ਕਿੰਨੇ ਸਾਲ ਗੁਰੂ ਨਾਨਕ, 54 ਸਾਲ ਤੋਂ ਵੱਧ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਭਾਈ ਮਰਦਾਨਾ ਨੇ ਰਬਾਬ ਵਜਾਈ ਹੈ। ਭਾਈ ਮਰਦਾਨਾ ਤੋਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਉਦਾਸੀ ਤੇ ਨਹੀਂ ਗਏ ਕਦੀ ਵੀ। ਉਹ ਪਿਆਰ ਸੀ ਸੱਚਾ, ਉਹ ਮੁਹੱਬਤ ਸੀ। ਤੇ ਕਹਿੰਦੇ ਉਹੀ ਸੱਚਾ ਤੁਹਾਡਾ ਗਾਈਡ ਹੁੰਦਾ ਜਿਹੜਾ ਹਰ ਵਕਤ ਅਵੇਲੇਬਲ ਹੈ ਤੁਹਾਡੇ ਨਾਲ, ਕੋਈ ਵੀ ਸਿਚੁਏਸ਼ਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਨਾਲ ਹਰ ਵਕਤ ਨੇ। ਗੁਰੂ ਗ੍ਰੰਥ, ਜੇ ਤੁਸੀਂ ਕੋਈ ਮਾੜਾ ਕੰਮ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਥੋੜੀ ਕਹਿੰਦੇ ਆ ਵੀ ਤੂੰ ਮਾੜਾ ਕੰਮ ਕੀਤਾ, ਮੈਂ ਤੇਰੇ ਨੇੜੇ ਨਹੀਂ ਲੱਗਣਾ। ਜੇ ਕਿਸੇ ਤੇ ਕ੍ਰਿਮੀਨਲ ਕੇਸ ਹੋਵੇ ਨਾ, ਜਿਹੜੇ ਬਾਬਿਆਂ ਦੀ ਤੁਸੀਂ ਗੱਲ ਕਰਦੇ ਹੋ, ਨੇੜੇ ਨਹੀਂ ਲਾਉਂਦੇ ਆਪਣੇ ਡੇਰੇ 'ਚ। ਤੁਹਾਡੇ ਤੇ ਕੋਈ ਕ੍ਰਿਮੀਨਲ ਕੇਸ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾ ਕੇ ਅਰਦਾਸ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਨੂੰ ਸਿੱਧਾ ਰਾਹ ਦੱਸਣਗੇ। ਵੀ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਨੇ, ਗੁਰੂ ਸਾਹਿਬ ਕਦੀ ਦਰਵਾਜ਼ੇ ਨਹੀਂ ਬੰਦ ਕਰਦੇ। ਗੁਰੂ ਸਾਹਿਬ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਨੇ। ਪੂਰਨ ਸਿੰਘ ਜੀ ਦੀ ਗੱਲ ਪੜੋ, ਪ੍ਰੋਫੈਸਰ ਪੂਰਨ ਸਿੰਘ ਜੀ ਦੀ, ਕਹਿੰਦੇ ਮੇਰੇ ਤੋਂ ਬਹੁਤ ਸਾਰੇ ਪਤਿਤ ਬਹੁਤ ਖੁਸ਼ ਹੋਇਆ। ਕਹਿੰਦੇ ਮੈਂ ਫਿਰ ਜਦੋਂ ਆਇਆ ਗੁਰੂ ਦਰਬਾਰ ਵਿੱਚ, ਮੇਰੀ ਵੇਖ ਕੇ ਅੱਖਾਂ ਨਮ ਹੋ ਗਈਆਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗਲਵਕੜੀ ਅਜੇ ਵੀ ਮੇਰੇ ਲਈ ਖੁੱਲੀ ਹੈ। ਵੀ ਅੱਜ ਜੇ ਅਸੀਂ ਭਟਕ ਗਏ ਨਾ, ਮੈਂ ਅਸਲ ਹਮੇਸ਼ਾ ਕਹਿੰਦਾ ਭਟਕ ਗਏ ਨੇ ਫਿਰ ਘਰ ਆਉਣਗੇ, ਮੁੱਖ ਹੋਣੇ ਅਨੰਦਪੁਰ ਵੱਲੋਂ ਚੜ੍ਹਦੀ ਕਲਾ ਦੇ ਗੀਤ ਗਾਣਗੇ। ਇਹ ਖੜੋਤ ਆਈ ਆ ਜਿਹੜੀ ਨਾ, ਇਹ ਚੜ੍ਹਦੀ ਕਲਾ ਵੀ ਮੈਨੂੰ ਲੱਗਦਾ ਅਸੀਂ ਹਰ ਰੋਜ਼ ਪੜ੍ਹਦੇ ਆ ਨਾ, ਖਵਾਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਅੱਜ ਅਸੀਂ ਖਵਾਰ ਹੋ ਚੁੱਕੇ ਹਾਂ ਤੇ ਜੇ ਗੁਰੂ ਸਾਹਿਬ ਅੱਗੇ ਅਰਦਾਸ ਕਰ ਰਹੇ ਹਾਂ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਹਰ ਇੱਕ ਉਹ ਸਮਾਂ ਜ਼ਰੂਰ ਆਊਗਾ। ਕਿਉਂਕਿ ਕ੍ਰਾਈਸਿਸ ਬੜਾ ਹੁੰਦਾ, ਪਰ ਖਾਲਸੇ ਨੂੰ ਕੋਈ ਨਹੀਂ ਮੁਕਾ ਸਕਦਾ। ਖਾਲਸਾ ਉਦੋਂ ਨਹੀਂ ਮੁੱਕਿਆ ਸੀ ਜਦੋਂ ਤੁਸੀਂ ਵੇਖੋ ਭਾਈ ਗਰਜਾ ਸਿੰਘ, ਬੋਤਾ ਸਿੰਘ ਸੀ। ਖਾਲਸਾ ਨੂੰ ਕੋਈ ਮੁਕਾ ਨਹੀਂ ਸਕਦਾ।
ਸਿੱਖ ਧਰਮ ਦੇ ਵਿੱਚ ਵੈਸੇ ਨਾਮਦਾਨ ਜਿਹੜਾ ਹੈ, ਇਹਦੀ ਅਹਿਮੀਅਤ ਹੈਗੀ
ਨਹੀਂ, ਨਾਮਦਾਨ ਤੇ ਅੰਮ੍ਰਿਤ, ਹੁਣ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਨੂੰ ਦੇਤਾ, ਸਾਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਹੈ। ਸੋ ਖੰਡੇ ਬਾਟੇ ਦੀ ਪੌਲ ਦਾ ਸਿਧਾਂਤ ਕਿੱਡਾ ਵੱਡਾ ਹੈ।
ਹੋਰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਡੇਰੇਵਾਦ ਬਣੇ ਹੋਏ ਨੇ, ਕਿਤੇ ਨਾ ਕਿਤੇ ਸਿੱਖੀ ਧਰਮ ਨੂੰ ਖੋਰਾ ਲੱਗ ਰਿਹਾ ਇਹਦੇ ਨਾਲ, ਵੀ ਫਰਕ ਪੈ ਰਿਹਾ ਕੋਈ?
ਕਿਸੇ ਵੀ ਚੀਜ਼ ਦੇ ਵਿਰੋਧ 'ਚ ਨਹੀਂ ਆ, ਕਿਸੇ ਦੇ ਵੀ ਹੱਕ 'ਚ ਨਹੀਂ ਆ। ਜਿਹੜੀ ਚੀਜ਼ ਗੁਰੂ ਦੇ ਸਿਧਾਂਤ ਤੋਂ ਬੇਮੁਖ ਕਰਕੇ ਸਾਨੂੰ ਇਸ ਸੰਸਾਰ ਰੂਪੀ ਪਦਾਰਥਾਂ 'ਚ ਜੋੜਦੀ ਹੈ, ਉਹ ਹਰ ਇੱਕ ਚੀਜ਼ ਜਿਹੜੀ ਹੈ ਸਿੱਖੀ ਨੂੰ ਢਾਹ ਲਾ ਰਹੀ ਹੈ, ਸੋਚ ਨੂੰ ਢਾਹ ਲਾ ਰਹੀ ਹੈ। ਤੇ ਸਿੱਖੀ ਦੀ ਸੋਚ ਹੀ ਮਨੁੱਖਤਾ ਦੀ ਸੋਚ ਹੈ, ਮਨੁੱਖੀ ਸਿਧਾਂਤਾਂ ਨੂੰ। ਕਿਉਂਕਿ ਜਿਹੜੇ ਵੀ ਇਤਿਹਾਸ ਦੀ ਗੱਲ ਕਰ ਲਓ, ਕੋਈ ਬੰਦਾ ਜਨਾਨੀ ਪਿੱਛੇ ਲੜ ਰਿਹਾ, ਕੋਈ ਜ਼ਮੀਨਾਂ ਪਿੱਛੇ ਜੰਗਾਂ ਕਰ ਰਿਹਾ। ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੰਗਾਂ ਬਾਰੇ ਪੜ੍ਹ ਕੇ ਵੇਖੋ, ਇੱਕ ਵੀ ਜੰਗ ਜਰ ਜੋਰੂ ਜ਼ਮੀਨ ਲਈ ਨਹੀਂ ਹੋਈ। ਸਾਰੀਆਂ ਜੰਗਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹਾਦਤ ਦਿੱਤੀ ਹੈ, ਮਨੁੱਖੀ ਹੱਕਾਂ ਦੇ ਖਾਤਰ ਦਿੱਤੀ ਹੈ, ਆਪ ਦੇ ਖਾਤਰ ਨਹੀਂ ਦਿੱਤੀ, ਆਪਣਾ ਧਰਮ ਬੜਾਵਾ ਦੇਣ ਦੇ ਲਈ ਨਹੀਂ ਕੀਤੀ।
ਇਹ ਸਿੱਖੀ ਦਾ ਸਿਧਾਂਤ ਬੜਾ ਵੱਡਾ ਹੈ।
ਨਹੀਂ, ਫਿਰ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਲਈ ਆਪਣਾ ਸੀਸ ਦਿੱਤਾ ਸੀਗਾ ਨਾ।
ਨਹੀਂ, ਤੁਸੀਂ ਇਹਦੇ ਵਿੱਚ ਫਿਰ ਦੇਖੋ, ਮੈਂ ਅਕਸਰ ਕਹਿੰਦਾ ਹੁੰਦਾ, ਮੇਰੀ ਸੋਚ ਡਿਫਰੈਂਟ ਹੋ ਸਕਦੀ ਹੈ, ਮੇਰੀ ਸੋਚ ਇਸ 'ਚ ਡਿਫਰੈਂਟ ਹੋ ਸਕਦੀ ਹੈ।
ਹੁਣ ਵੀ ਉਹੀ ਗੱਲ ਕਰਦੇ ਆ ਵੀ ਆਪਾਂ ਹੁਣ ਫੇਰ ਮਤਲਬ
ਗੁਰੂ ਤੇਗ ਬਹਾਦਰ ਨੇ ਕਸ਼ਮੀਰੀ ਪੰਡਤਾਂ ਲਈ ਨਹੀਂ ਦਿੱਤਾ ਸੀ, ਗੁਰੂ ਤੇਗ ਬਹਾਦਰ ਨੇ ਮਨੁੱਖੀ ਸਿਧਾਂਤਾਂ ਪਿੱਛੇ ਸੀਸ ਦਿੱਤਾ। ਤੁਸੀਂ ਵੇਖੋ, ਇੱਕ ਜਨੇਊ ਗੁਰੂ ਨਾਨਕ ਦੇਵ ਮਹਾਰਾਜ ਕਹਿ ਰਹੇ ਨੇ ਵੀ ਮੈਂ ਜੇ ਪਾਵਾਂਗਾ ਸੱਚ ਦਾ ਜਨੇਊ ਪਾਵਾਂਗਾ ਜਿਹੜਾ ਕਦੀ ਟੁੱਟੇ ਨਾ।
ਹਾਂ, ਨਹੀਂ ਮਤਲਬ ਮੇਰਾ ਕਹਿਣ ਦਾ ਤਾਂ ਇਹੀ ਹੈ ਵੀ ਹੁਣ ਹਿੰਦੂ ਧਰਮ ਇੱਕ ਦੂਜੇ ਨੂੰ ਨਫ਼ਰਤ ਨਾਲ ਦੇਖਦੇ ਨੇ, ਹਿੰਦੂ ਸਿੱਖ।
ਜਦ ਮਤਲਬ ਨਹੀਂ ਨਹੀਂ, ਤੁਸੀਂ ਫਿਰ ਹਿੰਦੂ ਧਰਮ ਤੇ ਆ ਗਏ, ਸਿੱਖ ਧਰਮ ਤੇ, ਇੱਥੇ ਧਰਮਾਂ ਦੀ ਗੱਲ ਨਹੀਂ ਹੈ। ਤੁਸੀਂ ਵੇਖੋ, ਜਿਹੜੇ ਜਨੇਊ ਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਸੰਸਾਰ ਰੂਪੀ ਨਕਾਰਿਆ, ਗੁਰੂ ਤੇਗ ਬਹਾਦਰ ਸਾਹਿਬ ਉਹਦੇ ਲਈ ਖੜ ਰਹੇ ਨੇ, ਹਨਾ?
ਅੱਛਾ,
ਇੱਕ ਬੜਾ ਵੱਡਾ ਸਿਧਾਂਤ ਹੈ ਨਾ।
ਇਹ ਸਹੀ ਗੱਲ ਸਿਧਾਂਤ।
ਹੁਣ ਗੁਰੂ ਸਾਹਿਬ ਕਹਿੰਦੇ ਨੇ ਵੀ ਅਸੀਂ ਸੱਚ ਦਾ ਮਾਰਗ ਦੱਸ ਰਹੇ ਹਾਂ, ਪਰ ਹਰ ਕਿਸੇ ਨੂੰ ਰਾਈਟ ਆ ਆਪਣੇ ਆਪ ਨੂੰ ਚੁਣਨ ਦਾ। ਜਿਸ ਵਕਤ ਜਬਰਨ ਧਰਮ ਪਰਿਵਰਤਨ ਹੋਣਾ ਸ਼ੁਰੂ ਹੋਇਆ, ਕਸ਼ਮੀਰੀ ਪੰਡਤ ਆਏ ਵੀ ਸਾਡੇ ਕੋਲ ਔਰੰਗਜ਼ੇਬ ਜਬਰਨ ਧਰਮ ਪਰਿਵਰਤਨ ਕਰਾ ਰਿਹਾ, ਤੇ ਗੁਰੂ ਸਾਹਿਬ ਨੇ ਉਸ ਵਕਤ ਮਨੁੱਖੀ ਹੱਕਾਂ ਦੇ ਖਾਤਰ, ਇਹ ਮਨੁੱਖੀ ਹੱਕ ਹੈ ਆਪਣੇ ਧਰਮ ਨੂੰ ਚੁਣਨਾ। ਗੁਰੂ ਸਾਹਿਬ ਦੀ ਸ਼ਹਾਦਤ ਮਨੁੱਖੀ ਹੱਕਾਂ ਵਾਸਤੇ ਹੋਈ, ਕਿਸੇ ਇੱਕ ਧਰਮ ਵਾਸਤੇ ਨਹੀਂ ਹੋਈ। ਉਹ ਹਿੰਦ ਦੀ ਚਾਦਰ ਕਿੱਥੇ ਨਹੀਂ ਮਿਲਦਾ। ਜਿਹੜਾ ਇਹ ਸ਼ਬਦ ਹੈ ਨਾ ਪੂਰਾ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਦੋਹਰਾ ਆ, ਸਗਲ ਸ੍ਰਿਸ਼ਟ ਪੇ ਢਾਪੀ ਚਾਦਰ, ਉਹ ਸਗਲ ਸ੍ਰਿਸ਼ਟ ਲਿਖਿਆ ਹੋਇਆ ਹੈ।
ਹਾਂਜੀ, ਮਤਲਬ ਇਹਦਾ ਵਿਆਖਿਆ ਕਰ ਸਕਦੇ।
ਸਗਲ ਸ੍ਰਿਸ਼ਟ ਭਾਵ ਕਿ ਪੂਰੀ ਦੁਨੀਆ ਦੀ ਚਾਦਰ ਨੇ ਗੁਰੂ ਤੇਗ ਬਹਾਦਰ ਸਾਹਿਬ, ਕੋਈ ਹਿੰਦ ਦੀ ਚਾਦਰ ਜਾਂ ਮੁਸਲਮਾਨਾਂ ਦੀ ਚਾਦਰ ਜਾਂ ਸਿੱਖਾਂ ਦੀ ਚਾਦਰ ਨਹੀਂ ਹੈ ਗੁਰੂ ਤੇਗ ਬਹਾਦਰ ਸਾਹਿਬ।
ਹੂੰ
ਗੁਰੂ ਤੇਗ ਬਹਾਦਰ ਸਾਹਿਬ ਮਨੁੱਖੀ ਸਿਧਾਂਤਾਂ ਦੀ ਗੱਲ ਕਰਦੇ ਨੇ, ਪੂਰੀ ਦੁਨੀਆ ਦੀ ਇੱਕ ਮਨੁੱਖਤਾ ਦੀ ਗੱਲ ਕਰਦੇ ਨੇ।
ਹੂੰ ਮਨੁੱਖਤਾ ਦੀ ਗੱਲ ਕਰਦੇ ਹਾਂ।
ਪਰ ਮੈਨੂੰ ਲੱਗਦਾ ਫਿਰ ਅਸੀਂ ਉਸ ਚੀਜ਼ ਨੂੰ ਨਾ ਧਰਮਾਂ 'ਚ ਲਿਆ ਕੇ ਆਪਸੀ ਮਤਭੇਦ ਤੇ ਆਪਸ 'ਚ ਲੜਨ ਦੇ ਲਈ ਉਹਨਾਂ ਚੀਜ਼ਾਂ ਨੂੰ ਬਣਾ ਲਿਆ।
ਤੇ ਆਪਾਂ ਗੱਲ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ, ਹੈ ਨਾ, ਵੀ ਪਹਿਲਾਂ ਜਥੇਦਾਰ ਹੁੰਦੇ ਸੀਗੇ ਤੇ ਹੁਣ ਦੇ ਜਥੇਦਾਰਾਂ 'ਚ ਕੀ ਫਰਕ ਹੈ ਪਹਿਲਾਂ ਤੇ ਹੁਣ ਦੇ?
ਜੀ। ਨਹੀਂ, ਮੈਂ ਦੇਖੋ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਪਹਿਲਾਂ ਜਥੇਦਾਰ ਦੀ ਪਾਵਰ ਇੰਨੀ ਹੁੰਦੀ ਸੀ ਵੀ ਜਿਹੜਾ ਜਥੇਦਾਰ ਹੁਕਮ ਕਰਦੇ ਉੱਤੋਂ ਸਿੱਖਾਂ ਦੇ ਮਹਾਰਾਜੇ, ਨਾਭਾ ਰਿਆਸਤ ਦਾ ਮਹਾਰਾਜਾ ਮੰਨ ਰਿਹਾ। ਸਿੱਖਾਂ ਦੇ ਜਥੇਦਾਰ ਦੀ ਪੋਸਟ ਇਹ ਆ ਵੀ 6 ਜੂਨ 2024 ਨੂੰ 1984 ਦੇ ਸੰਦਰਭ ਵਿੱਚ ਸਿੰਘ ਸਾਹਿਬ ਕਹਿ ਰਹੇ ਨੇ ਵੀ ਕਾਲੀਆਂ ਦਸਤਾਰਾਂ ਸਜਾਓ, ਸਾਡੇ ਸਿੱਖ ਪੰਥ ਦੇ ਜਿਹੜੀ ਸੰਪਰਦਾਵਾਂ ਉਹਨਾਂ ਦੇ ਮੁਖੀਆਂ ਨੇ ਇਹ ਹੁਕਮ ਨਹੀਂ ਮੰਨਿਆ। ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਮੈਨੂੰ ਲੱਗਦਾ ਵੀ ਸਾਡੇ ਆਪ ਪ੍ਰੋਬਲਮ ਹੀ ਇਹ ਹੋ ਰੱਖੀ ਹੈ ਵੀ ਸਾਡਾ ਕੇਂਦਰੀ ਧੁਰਾ ਜਿਹੜਾ ਆ ਉਹ ਉਸ ਦੀ ਜਿਹੜੀ ਪੋਸਟ ਡਿਕਰੀਜ਼ਿੰਗ ਹੈ ਉਸ ਅਸੀਂ ਖੁਦ ਹੀ ਕਰਵਾਈ ਹੋਈ ਹੈ।
ਆਪਣਾ ਸ਼ਾਇਦ ਟਾਈਮ ਕਾਫੀ ਹੋ ਗਿਆ ਗੱਲ ਕਰਦੇ ਨੂੰ, ਤੇ ਆਪਾਂ ਲਾਸਟ ਸਵਾਲ ਪੁੱਛਣਾ ਚਾਹੁੰਦਾ ਤੁਹਾਨੂੰ ਹੁਣ ਇੱਕ, ਤੇ ਸਿੱਖ ਰਾਜ ਬਾਰੇ ਆਪਾਂ ਗੱਲ ਕਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਤੇ ਹੁਣ ਦਾ ਰਾਜ ਹੈ, ਇਹਦੇ ਵਿੱਚ ਕੀ ਫਰਕ ਸਮਝਦੇ ਹੋ ਤੁਸੀਂ?
ਜੀ ਜੀ ਜੀ। ਨਹੀਂ ਦੇਖੋ, ਗੱਲ ਇਹ ਹੈ ਵੀ ਅੱਜ ਦਾ ਰਾਜ ਇਹ ਹੈ, ਅੱਜ ਸਿੱਖਾਂ ਦੀ ਗਿਣਤੀ ਕਿੰਨੀ ਹੈ ਪੰਜਾਬ ਵਿੱਚ? 56%। ਉਸ ਵਕਤ ਸਿੱਖਾਂ ਦੀ ਗਿਣਤੀ 13%, ਫਿਰ ਵੀ ਰਾਜ ਖਾਲਸੇ ਦਾ ਸੀ।
13%।
ਲੀਡਰ ਸੱਚਾ ਹੋਣਾ ਚਾਹੀਦਾ। ਕੈਬਨਿਟ 'ਚ ਹਿੰਦੂ ਵੀ ਹੈ, ਕੈਬਨਿਟ 'ਚ ਮੁਸਲਮਾਨ ਵੀ ਹੈ, ਅੰਗਰੇਜ਼ ਵੀ ਕੰਮ ਕਰ ਰਹੇ ਨੇ, ਇੱਕ ਵੀ ਫਾਂਸੀ ਨਹੀਂ ਹੋਈ। ਸਜ਼ਾ ਇੰਨੀ ਸੀ ਵੀ ਪੰਜਾਬ ਤੋਂ ਬਾਹਰ ਕੱਢ ਦਿੱਤਾ ਜਾਏਗਾ ਜਿਹੜਾ ਗਲਤ ਕੰਮ ਕਰੇਗਾ।
ਅੱਜ ਵੀ, ਅੱਜ ਕ੍ਰਾਈਮ, ਲਾਅ ਐਂਡ ਆਰਡਰ ਦੇ ਹਾਲਾਤ ਦੇਖ ਲਓ, ਜਾਂਦੇ ਨੂੰ ਕੋਈ ਵੀ ਗੋਲੀ ਮਾਰਦੇ, ਤੀਜੇ ਦਿਨ ਕੋਈ ਨਹੀਂ ਪੁੱਛਦਾ। ਕੁਛ ਵੀ ਹੋ ਰਿਹਾ, ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਐਜੂਕੇਸ਼ਨ ਦਾ ਦਰ ਇੰਨਾ ਗਿਰ ਚੁੱਕਿਆ ਹੈ, ਬਿਜ਼ਨਸ ਸਾਡੇ ਪੰਜਾਬ 'ਚ ਖਤਮ ਹੋ ਚੁੱਕਿਆ, ਸਾਡੀ ਪਾਲਿਸੀਜ਼ ਇੰਨੀਆਂ ਗਿਰ ਚੁੱਕੀਆਂ। ਸਾਡੇ, ਮੈਂ ਤੁਹਾਨੂੰ ਜਿਵੇਂ ਪਹਿਲਾਂ ਕਹੀ, ਕਕਾਰ ਉਸ ਵਕਤ ਤੇ ਸ਼ਸਤਰਾਂ ਦੀ ਖੁਦ ਦੀ ਫੈਕਟਰੀ ਹੁੰਦੀ ਸੀ, ਅਕਾਲ ਸਹਾਇ ਸ਼ਸਤਰ ਚੱਲਦੇ ਸੀ, ਲਾਹੌਰ 'ਚ ਫੈਕਟਰੀ ਸੀ ਸ਼ਸਤਰਾਂ ਦੀ, ਅੱਜ ਨਾ ਸ਼ਸਤਰਾਂ ਦੀ ਫੈਕਟਰੀ ਹੈ, ਸਾਡੇ ਕਕਾਰ ਆਪਦੇ ਨਹੀਂ ਰਹੇ। ਪ੍ਰੋਬਲਮ ਇਹ ਹੈ ਵੀ ਇਸ ਵਕਤ ਜਦੋਂ ਤੱਕ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਹੁੰਦੇ, ਸਿੱਖ ਰਾਜ ਨਹੀਂ ਆਉਣਾ। ਜਿਹੜਾ ਰਾਜ ਸੀ ਖਾਲਸੇ ਦਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ। ਮਹਾਰਾਜਾ ਰਣਜੀਤ ਸਿੰਘ ਅਕਾਲੀ ਬਾਬਾ ਫੂਲਾ ਸਿੰਘ ਦੀ ਹਰ ਇੱਕ ਗੱਲ ਹੁਕਮ ਵਜੋਂ ਪ੍ਰਵਾਨ ਕਰਦੇ ਸੀ।
ਨਹੀਂ, ਜਿਹੜੇ ਸਿੱਖ ਆਪਣਾ ਰਾਜ ਦੀ ਗੱਲ ਆਉਂਦੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਆਉਂਦੀ, ਉਸ ਤੋਂ ਬਾਅਦ ਉਹਨਾਂ ਦੇ ਬੇਟੇ ਹੋਏ ਦਲੀਪ ਸਿੰਘ ਹੈ ਨਾ, ਮਹਾਰਾਜਾ ਦਲੀਪ ਸਿੰਘ, ਉਹਨਾਂ ਦੀ ਰਾਜ ਦੀ ਗੱਲ ਕਿਉਂ ਨਹੀਂ ਆਉਂਦੀ ਉਹਨਾਂ ਦੇ?
ਦੇਖੋ, ਮਹਾਰਾਜਾ ਦਲੀਪ ਚੁੱਕ ਅੱਜ ਚੱਲ ਰਿਹਾ, ਕਿਉਂਕਿ ਮਹਾਰਾਜਾ ਦਲੀਪ ਸਿੰਘ ਤੋਂ ਅੰਗਰੇਜ਼ਾਂ ਨੂੰ ਇਹ ਡਰ ਸੀ ਕਿ ਜੇ ਵੱਡਾ ਹੋ ਗਿਆ, ਜੇ ਪੜ੍ਹ ਲਿਖ ਗਿਆ, ਜੇ ਇਸਨੇ ਇਤਿਹਾਸ ਦੀ ਸੰਥਿਆ ਲੈ ਲਈ, ਤੇ ਫਿਰ ਇਹਦੇ ਅੰਦਰ ਜਿਹੜਾ ਖੂਨ ਹੈ ਉਹ ਉਬਾਲੇ ਮਾਰੇਗਾ ਵੀ ਮੈਂ ਆਪਣੇ ਪਿਓ ਵਰਗਾ ਰਾਜ ਸਥਾਪਿਤ ਕਰਨਾ, ਸੱਚ ਦਾ ਰਾਜ। ਇਹ ਡਰ ਅੱਜ ਹੈ ਵੀ ਅੱਜ ਸਾਡੇ ਕੋਲੋਂ ਸਾਡਾ ਇਤਿਹਾਸ ਇਸ ਕਰਕੇ ਓਹਲੇ ਕੀਤਾ ਜਾ ਰਿਹਾ ਵੀ ਜਿਸ ਵਕਤ ਅਸੀਂ ਆਪਣੇ ਇਤਿਹਾਸ ਨੂੰ ਪੜ੍ਹਾਂਗੇ, ਸਾਡਾ ਯੂਥ ਪੜ੍ਹ ਲਿਖ ਗਿਆ, ਤੇ ਉਹ ਫਿਰ ਉਸੇ ਰਾਜ ਦੀ ਗੱਲ ਕਰੇਗਾ ਵੀ ਜਿਹੜਾ ਸਾਡਾ ਸੱਚ ਦਾ ਰਾਜ ਹੈ। ਅੱਜ ਸਰਕਾਰ ਨੂੰ ਐਜੂਕੇਟਿਵ ਲੋਕਾਂ ਤੋਂ ਭਾਜੜਾਂ ਪਈਆਂ ਹੁੰਦੀਆਂ ਨਾ, ਕਿਉਂ? ਕਿਉਂਕਿ ਉਹਨਾਂ ਨੂੰ ਆਪਣੇ ਹੱਕਾਂ ਲਈ ਪਤਾ, ਸਾਨੂੰ ਆਪਣੇ ਹੱਕਾਂ ਬਾਰੇ ਨਹੀਂ ਪਤਾ।
ਨਹੀਂ, ਆਪਾਂ ਨੂੰ ਖਤਮ ਕੀਤਾ ਜਾ ਰਿਹਾ ਕਿਉਂਕਿ ਜਿਹੜੇ ਸਕੂਲਾਂ ਦੇ ਵਿੱਚ, ਕਾਲਜਾਂ ਵਿੱਚ ਸਿੱਖੀ ਰਾਜ ਨਹੀਂ ਪੜ੍ਹਾਇਆ ਜਾ ਰਿਹਾ, ਵੀ ਖਤਮ ਕੀਤਾ ਹੀ ਜਾ ਰਿਹਾ ਇੱਕ ਤਰ੍ਹਾਂ ਦਾ।
ਦੇਖੋ, ਸਿੱਖੀ ਸਿੱਖੀ ਦੀ ਗੱਲ ਨਹੀਂ ਹੈ ਇੱਥੇ, ਗੱਲ ਹੈ ਵੀ ਜਿਸ ਵਕਤ ਮਹਾਰਾਜਾ ਦਲੀਪ ਸਿੰਘ ਨੂੰ ਮਹਾਰਾਣੀ ਜਿੰਦ ਕੌਰ ਕਲਕੱਤਾ ਵਿਖੇ ਮਿਲੇ ਨੇ, ਪੁੱਤਰ ਦੇ ਸਿਰ ਤੇ ਹੱਥ ਫੇਰਿਆ, ਕਹਿੰਦੇ ਮੇਰਾ ਪੁੱਤਰ ਨਹੀਂ ਹੋ ਸਕਦਾ ਹੈ। ਵੀ ਤੁਸੀਂ ਵੇਖੋ, ਸਭ ਤੋਂ ਪਹਿਲੀ ਗੱਲ ਕੀ ਹੋਈ। ਹੁਣ ਉੱਥੇ ਦੀ ਮੈਂ ਇੱਕ ਗੱਲ ਦੱਸਾਂ ਵੀ ਜਿਸ ਵਕਤ ਮਹਾਰਾਜਾ ਦਲੀਪ ਸਿੰਘ ਇੰਗਲੈਂਡ 'ਚ ਸੀ, ਉਸ ਵਕਤ ਕੀ ਹੁੰਦਾ ਸੀ ਵੀ ਜਦੋਂ ਗਏ ਤੇ ਉੱਥੇ ਜਾ ਕੇ ਨਾ ਉਹਨਾਂ ਨੇ ਰਾਤ ਨੂੰ ਨਕਲੀ ਭੂਤ ਬਣ ਕੇ ਡਰਾਣ ਮਹਾਰਾਜਾ ਸਾਹਿਬ ਨੂੰ। ਉੱਥੇ ਦੇ ਜਿਹੜੇ ਉਹਨਾਂ ਦੇ ਕੇਅਰ ਟੇਕਰ ਸੀ, ਕਹਿੰਦੇ ਵੀ ਤੈਨੂੰ ਤੇਰੀ ਮਾਂ ਨੇ ਕੀ ਸਿਖਾਇਆ? ਕਹਿੰਦਾ ਮੂਲ ਮੰਤਰ ਪੜ੍ਹ। ਨਕਲੀ ਭੂਤ ਸੀ, ਉਹਨਾਂ ਨੇ ਫਿਰ ਡਰਾਇਆ, ਫਿਰ ਉਹਨੂੰ ਕਿਹਾ ਗਿਆ ਵੀ ਤੂੰ ਆਹ ਪੜ੍ਹ। ਤੁਸੀਂ ਵੇਖੋ ਵੀ ਜਿਸ ਵਕਤ ਦਲੀਪ ਸਿੰਘ ਜੀ ਉੱਥੇ ਨੇ, ਇੰਗਲੈਂਡ ਦੀ ਧਰਤੀ ਤੇ ਨੇ, ਤੇ ਉਸ ਵਕਤ ਉਹਨਾਂ ਨੂੰ ਨਕਲੀ ਭੂਤ ਬਣ ਕੇ ਰਾਤ ਨੂੰ ਡਰਾਇਆ ਜਾ ਰਿਹਾ। ਉੱਥੇ ਦਾ ਕੇਅਰ ਟੇਕਰ ਕਹਿੰਦਾ ਵੀ ਤੈਨੂੰ ਤੇਰੀ ਮਾਂ ਨੇ ਕੀ ਸਿਖਾਇਆ? ਕਹਿੰਦੇ ਮੂਲ ਮੰਤਰ। ਜਦੋਂ ਪੜ੍ਹਿਆ, ਉਹ ਨਕਲੀ ਭੂਤ ਸੀ, ਫਿਰ ਡਰਾਉਣ। ਫਿਰ ਉਹਨਾਂ ਨੂੰ ਇੱਕ ਉਹਨਾਂ ਨੇ ਈਸਾਈ ਧਰਮ ਦਾ ਉਹ ਦਿੱਤਾ, ਵਚਨ ਦਿੱਤਾ, ਉਹ ਕਹਿੰਦੇ ਉਹ ਪੜ੍ਹੋ। ਨਕਲੀ ਭੂਤ ਸੀ, ਡਰ, ਉਹ ਸ਼ਾਂਤ ਹੋ ਗਏ। ਇਸੇ ਵਕਤ ਅੱਜ ਸਾਨੂੰ ਹੋ ਰਿਹਾ ਵੀ ਨਕਲੀ ਭਰਮ ਭੁਲੇਖੇ ਪਾ ਕੇ, ਵਹਿਮ ਭਰਮਾਂ 'ਚ ਪਾ ਕੇ ਸਾਡੇ ਕੋਲੋਂ ਤੋੜਿਆ ਜਾ ਰਿਹਾ। ਇੰਨੀਆਂ ਕੁ ਸਹੂਲਤਾਂ ਦਲੀਪ ਸਿੰਘ ਨੂੰ ਦਿੱਤੀਆਂ, ਉਹਨੂੰ ਅਹਿਸਾਸ ਕਰਾਇਆ ਗਿਆ ਵੀ ਤੂੰ ਬੇਟਾ ਸ਼ਹਿਜ਼ਾਦਾ ਆ। ਪਰ ਮਹਾਰਾਣੀ ਜਿੰਦ ਕੌਰ ਮਿਲੇ, ਜਦੋਂ ਸਿੱਖ ਇਤਿਹਾਸ ਬਾਰੇ ਦੱਸਿਆ ਤੇ ਦੱਸਿਆ ਬੇਟਾ ਤੂੰ ਸ਼ਹਿਜ਼ਾਦਾ ਨਹੀਂ, ਤੂੰ ਬਾਦਸ਼ਾਹ ਆ। ਉਹੀ ਹਾਲਾਤ ਸਾਡੇ ਨੇ, ਸਾਨੂੰ ਇੱਕ ਸ਼ੂਗਰ ਕੋਟਿੰਗ ਜਿਹੀ ਗੋਲੀ ਦੇ ਕੇ ਕਹਿ ਦਿੱਤਾ ਜਾਂਦਾ ਵੀ ਤੁਸੀਂ ਤੇ ਬਸ ਆਹ ਸੰਭਾਲੋ, ਆਹ ਸੰਭਾਲੋ, ਆਹ ਸੰਭਾਲੋ। ਪਰ ਜਿਸ ਵਕਤ ਅਸੀਂ ਆਪਣੀ ਕਲੇਮ ਕਰਨਾ ਸ਼ੁਰੂ ਕਰ ਦਿੱਤਾ ਨਾ ਉਸ ਅਹੁਦਿਆਂ ਤੇ, ਉਹਨਾਂ ਚੀਜ਼ਾਂ ਤੇ, ਤੇ ਮੈਨੂੰ ਲੱਗਦਾ ਉਹ ਬਹੁਤ ਸਹੀ ਹੋ ਜਾਏਗਾ। ਸਾਡੇ ਇਤਿਹਾਸ ਤੋਂ ਤੋੜਿਆ ਇਸ ਕਰਕੇ ਜਾ ਰਿਹਾ ਵੀ ਅੱਜ ਫਿਰ ਉਹੀ ਡਰ ਹੈ ਵੀ ਅਸੀਂ ਪੜ੍ਹ ਲਿਖ ਨਾ ਜਾਈਏ। ਆਪਣੀ ਇੰਪਲੋਇਮੈਂਟਸ ਪੰਜਾਬ ਦੀਆਂ ਤੋੜ ਦਿੱਤੀਆਂ ਗਈਆਂ, ਪੰਜਾਬ ਦਾ ਪਾਣੀ, ਪੰਜਾਬ ਦੀ ਹਰ ਇੱਕ ਚੀਜ਼ ਸਾਡੇ ਕੋਲੋਂ ਖੋਹ ਲਿੱਤੀ ਗਈ।
ਹੁਣ ਲਾਸਟ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹੀ ਹੈ ਵੀ ਆਪਣੇ ਇਤਿਹਾਸ ਨੂੰ ਜਾਣੋ, ਪਰਖੋ, ਆਪਣੀ ਹੋਂਦ ਪਹਿਚਾਣੋ। ਅਸੀਂ ਕੌਣ ਆ, ਅਸੀਂ ਕਿਸ ਦੇ ਵਾਰਸ ਆ। ਇੱਥੇ ਗੱਲ ਕਿਸੇ ਧਰਮ ਦੀ ਨਹੀਂ, ਇੱਥੇ ਗੱਲ ਆਪਣੀ ਧਰਤੀ ਦੀ ਆ। ਜਿਵੇਂ ਪਹਿਲਾਂ ਕਿਹਾ, ਪੰਜਾਬ ਦੀ ਧਰਤੀ ਖੂਨ ਨਾਲ ਰੰਗੀ ਧਰਤੀ ਆ। ਮਿੱਟੀ ਪੰਜਾਬ ਦੀ, ਕਿਸੇ ਧਰਤੀ ਨੂੰ ਮਿੱਟੀ ਰੰਗਦੀ ਹੈ, ਪੰਜਾਬ ਦੀ ਧਰਤੀ ਨੂੰ ਖੂਨ ਨੇ ਰੰਗਿਆ। ਤੇ ਹਰ ਇੱਕ ਪੁਰਖੇ ਦੀ ਦਿੱਤੀ ਸ਼ਹਾਦਤ ਨੂੰ ਤੁਸੀਂ ਸਮਝੋ, ਹਰ ਇੱਕ ਪਿੱਛੇ ਇੱਕ ਗਹਿਰਾ ਸੰਦਰਭ ਹੈ।
ਬਹੁਤ ਧੰਨਵਾਦ ਜੀ। ਤੁਸੀਂ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ, ਸਾਡੇ ਚੈਨਲ ਲਈ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੇ ਨਾਲ ਗੱਲਬਾਤ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ।
ਤੇ ਮੈਂ ਮਨਿੰਦਰ ਸਿੰਘ, ਸਾਡੇ ਨਾਲ ਸੀਗੇ ਮੌਜੂਦ ਸਿੱਖ ਜੰਗਲਿਸਟ, ਸਿੱਖ ਹਿਸਟੋਰੀਅਨ simar singh, ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।